ਮਹਾਪੰਚਾਇਤ ਵਿੱਚ ਪਹੁੰਚੇ ਜੁਝਾਰੂ ਸਾਥੀਓ, ਅੱਜ ਆਪਾਂ ਸਾਰੇ ਇਕੱਠੇ ਹੋ ਕੇ ਸੰਯੁਕਤ ਮੋਰਚੇ ਦੀ ਕਾਲ ਤੇ ਉਸ ਮੋਦੀ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਦਾ ਐਲਾਨ ਕਰਨਾ ਹੈ। ਆਪਾਂ ਨੂੰ ਪਤਾ ਕਿ ਜਦੋਂ ਦੇਸ਼ ਗੁਲਾਮ ਸੀ, ਇਹਦੀ ਆਜ਼ਾਦੀ ਦਾ ਮੁੱਢ ਵੀ ਉਸ ਸਰਦਾਰ ਸ਼ਹੀਦ ਭਗਤ ਸਿੰਘ ਦੇ ਚਾਚਾ ਸਰਦਾਰ ਅਜੀਤ ਸਿੰਘ ਨੇ ਰੱਖਿਆ, ਜਿਹੜੀ ਲਹਿਰ ਦਾ ਨਾਮ ਰੱਖਿਆ ਪਗੜੀ ਸੰਭਾਲ ਜੱਟਾ। ਸ਼ਾਇਦ ਸੈਂਟਰ ਦੀ ਸਰਕਾਰ, ਮੋਦੀ ਦੀ ਅਗਵਾਈ ਦੀ ਸਰਕਾਰ ਇਹ ਗੱਲ ਭੁੱਲ ਗਈ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਦਬਾ ਲੂੰਗਾ ਔਰ ਮੈਂ ਆਪਣੀਆਂ ਮਨਮਰਜ਼ੀਆਂ ਕਰੂੰਗਾ, ਪਰ ਇਹ ਗੱਲ ਪੰਜਾਬ ਦੇ ਲੋਕਾਂ ਨੇ ਕਦੇ ਸਹੀ ਨਹੀਂ। ਮੈਂ ਫੇਰ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਉਹ ਬਹਾਦਰ ਲੋਕ ਨੇ। ਗਾਂਧੀ ਵਾਂਗ ਨਹੀਂ ਅਸੀਂ ਕੱਤੇ ਚਰਖੇ, ਅਸੀਂ ਚਰਖੜੀਆਂ ਉੱਤੇ ਚੜ੍ਹੇ ਹੋਏ ਹਾਂ। ਜਿੰਨਾ ਸਕੂਲਾਂ ਵਿੱਚ ਸਿਰ ਦੀ ਫੀਸ ਲੱਗਦੀ, ਅਸੀਂ ਓਨੀ ਸਕੂਲੀ ਪੜ੍ਹੇ ਹੋਏ ਹਾਂ। ਸਾਥੀਓ, ਆਪਾਂ ਇਹ ਨਹੀਂ ਸੋਚਣਾ ਕਿ ਅੱਜ ਮੋਗੇ ਵਿੱਚ ਇਕੱਠੇ ਹੋਏ ਸੀ, ਇਸ ਗੱਲ ਦਾ ਕੀ ਅਸਰ ਪਊਗਾ। ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਇੱਕ ਵੱਡੀ ਰੈਲੀ ਆਪਾਂ ਵੋਟਾਂ ਤੋਂ ਪਹਿਲਾਂ ਜਗਰਾਉਂ ਦੇ ਵਿੱਚ ਕੀਤੀ ਸੀ। ਉਸ ਰੈਲੀ ਦਾ ਕੀ ਅਰਥ ਹੋਇਆ? ਤੁਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀ, ਪਰ ਉਹਦਾ ਅਰਥ ਕੀ ਹੋਇਆ ਸੋਚ ਲਿਓ। ਘਰਾਂ ਵਿੱਚ ਜਾ ਕੇ ਮੋਦੀ ਪੰਜਾਬ ਦੇ ਵਿੱਚੋਂ ਖਾਲੀ ਹੱਥ ਗਿਆ, ਇੱਕ ਵੀ ਐਮਪੀ ਦੀ ਸੀਟ ਨਹੀਂ ਮਿਲੀ। ਇਹ ਗੱਲਾਂ ਦਾ ਅਸਰ ਹੁੰਦਾ, ਇਸ ਗੱਲ ਦਾ ਅਸਰ ਹੋਊ ਕਿ ਜਿਹੜੇ ਪੰਜਾਬ ਦੇ ਲੋਕ ਆ, ਉਹ ਸੰਘਰਸ਼ੀ ਲੋਕ ਆ, ਉਹ ਲੋਕ ਹਰ ਵਕਤ ਲੜਨ ਲਈ ਤਿਆਰ ਰਹਿੰਦੇ ਨੇ ਔਰ ਉਹ ਲੋਕ ਹਮੇਸ਼ਾ ਜਿੱਤਾਂ ਪ੍ਰਾਪਤ ਕਰਦੇ ਨੇ। ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ, ਔਰ ਪੰਜਾਬ ਉਹ ਸੂਬਾ ਜਿਹੜਾ ਸੂਬਾ ਕਦੇ ਲੜਾਈ ਹਾਰਦਾ ਨਹੀਂ। ਅੱਜ ਵੀ ਇਹ ਲੜਾਈ ਸੰਯੁਕਤ ਮੋਰਚਾ ਨੇ ਆਪਦੇ ਮੋਢੇ ਦੇ ਉੱਤੇ ਲਈ ਆ ਔਰ ਇਹ ਲੜਾਈ ਜਿੱਤੀ ਜਾਊਗੀ ਔਰ ਕਿਸਾਨੀ ਤੇ ਕਿਸਾਨਾਂ ਦੀ ਰਾਖੀ ਕੀਤੀ ਜਾਊਗੀ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜਥੇ ਆ ਰਹੇ ਨੇ, ਆਰਾਮ ਦੇ ਨਾਲ ਹਰ ਆਪਣੇ ਬੁਲਾਰੇ ਨੇ ਆਪਦੇ ਢੰਗ ਨਾਲ ਤੁਹਾਡੀਆਂ ਮੰਗਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਆ ਕੇ ਆਰਾਮ ਨਾਲ ਬੈਠਣ ਦੀ ਖੇਚਲਾ ਕਰੋ। ਹੁਣ ਆਪਣੇ ਮਨਜੀਤ ਸਿੰਘ ਧਨੇਰ ਜਿਨ੍ਹਾਂ ਦਾ।